ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਚੁਰਸਤਾ ਬਣਦਾ ਦੋਸਤੋ, ਇੱਕ ਪਾਸੇ ਸੇਢਾ ਸਿੰਘ ਵਾਲਾ ਤੇ ਦੂਜੇ ਪਾਸੇ ਰਾਊ ਵਾਲਾ, ਨਾਲ ਦਾ ਪਿੰਡ ਉਕੰਦ ਵਾਲਾ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਬਹੁਤ ਵੀਡੀਓ ਬਣਾਈਆਂ, ਇਦਾਂ ਦੀਆਂ ਹੀ ਵਹਿੜਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅੱਜ ਥੋੜੀ ਕੱਚੀ ਵਹਿੜ ਦਿਖਾਵਾਂਗੇ। ਕਾਰਨ ਇਹ ਸੀ ਵੀ ਦੋ ਵਹਿੜਾਂ ਬਾਈ ਕੋਲ ਬਹੁਤ ਤਿਆਰ, ਇੱਕ ਸੂਈ ਸਵਾਈ ਤੇ ਇੱਕ ਗੱਭਣ ਗਾਂ ਸੀ, ਜਿਨ੍ਹਾਂ ਦੀ ਵੀਡੀਓ ਕਰਨੀ ਸੀ। ਪਰ ਕਿਉਂਕਿ ਵਪਾਰ ਦਾ ਕੰਮ ਆ ਤਾਂ ਵਪਾਰੀ ਭਰਾ ਵੀ ਨਾਲ ਜੁੜੇ ਹੋਏ ਹੁੰਦੇ ਆ ਤੇ ਕੁਛ ਘਰੇਲੂ ਵੀਰ ਵੀ ਆਉਂਦੇ ਰਹਿੰਦੇ ਆ। ਉਹ ਦੋਨੇ ਹੀ ਗਾਵਾਂ ਹੁਣੇ ਗੱਡੀ ਤੇ ਬਾਈ ਨੇ ਲੋਡ ਕਰਕੇ ਅੱਗੇ ਭੇਜਤੀਆਂ। ਹੁਣ ਆਏ ਸੀ ਤਾਂ ਸੋਚਿਆ ਫਿਰ ਹੁਣ ਇੱਕ ਵੀਡੀਓ ਜਿਹੜੀ ਬਣਾ ਲੈਂਦੇ ਆ, ਪਰ ਇਹਦੇ 'ਚ ਤੁਹਾਨੂੰ ਬਰੀਡ ਵਾਈਜ਼ ਤਾਂ ਟੌਪ ਦੀ ਗਾਂ ਦਿਖਾਊਂਗਾ। ਦਿਨ ਹਜੇ ਜ਼ਰੂਰ ਲੈਂਦੀ ਹੈ ਸੂਣ ਦੇ ਵਿੱਚ। ਸੋ ਜਿਹੜਾ ਭਰਾ ਪਸੰਦ ਕਰੇ ਉਹ ਆ ਕੇ ਤਸੱਲੀ ਕਰ ਸਕਦਾ ਹੈ। ਹਾਈਟ, ਲੈਂਥ, ਬਿਊਟੀ ਇਹਦੀ ਬਾਕਮਾਲ ਹੈ, ਤੁਹਾਡੇ ਸਾਹਮਣੇ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰ ਵੀ ਦਿਆਂ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਦੋ ਗਾਵਾਂ ਜਿਹੜੀਆਂ ਨਾਲ ਹੋਰ ਸੀ ਹਨਾ?
ਹਾਂਜੀ।
ਇੱਕ ਸੂਈ ਵੀ ਸੀ, ਇੱਕ ਗੱਭਣ ਉਹਨਾਂ 'ਚ।
ਹਾਂਜੀ, ਇੱਕ ਰਾਤ ਸੂਈ ਸੀਗੀ, ਇੱਕ ਬਾਤ ਤਿਆਰ ਸੀ ਗੱਭਣ।
ਅੱਛਾ, ਵੀਡੀਓ ਉਹਨਾਂ ਦੋਵਾਂ ਦੀ ਦਿਖਾਉਣੀ ਸੀ।
ਮੇਨ ਆਪਣੀ ਉਹਨਾਂ ਦੀ ਬਣਾਉਣੀ ਸੀਗੀ, ਹੁਣ ਆਪਾਂ ਇਹਦੀ ਬਣਾ, ਚਲੋ ਵਹਿ ਗਈਆਂ ਵਹਿੜਾਂ।
ਠੀਕ ਹੈ, ਚਲੋ ਇਹ ਹੁਣ ਇਸ ਟਾਈਮ ਜਿਹੜੀ ਆਪਣੇ ਕੋਲ ਵਿਕਰੀ ਵਾਸਤੇ ਖੜੀ ਹੈ, ਕਿੰਨਵਾਂ ਸੂਆ ਸੂੰਦੀ?
ਹਾਂਜੀ ਹਾਂਜੀ। ਇਹ ਦੂਜਾ ਸੂਆ ਵੀਰੇ, ਪਿਓਰ ਛੇ ਦੰਦ ਦਾ, ਸਟੌਕੀ ਦੀ ਖੁਦ ਆ ਤੇ ਮੈਜਿਕ ਤੋਂ ਗੱਭਣ ਆ ਵੀਰੇ।
ਠੀਕ ਹੈ। ਕਿੰਨਾ ਚਿਰ ਲੈ ਜੂ ਸੂਣ ਚ?
ਇਹਦੇ 22 ਦਿਨ ਪਏ ਆ ਵੀਰੇ ਹਜੇ ਦਿਨ ਪੂਰੇ ਹੋਣ ਚ, ਤੇ ਪਹਿਲੇ ਸੂਏ 41 ਤੋਂ 42 ਕਿਲੋ ਦੁੱਧ ਕੱਢਿਆ ਹੋਇਆ ਵੈੜ ਦਾ ਵੀਰੇ।
ਠੀਕ ਹੈ। ਅੱਛਾ, ਡਿਮਾਂਡ ਕੀ ਰਹਿਣੀ ਇਹਦੀ?
ਡਿਮਾਂਡ ਇਹਦੀ ਵੀਰੇ ਫੋਨ ਤੇ ਕਰਾਂਗੇ, ਵੈੜ ਕੱਚੀ ਆ, ਕਈ ਵਾਰ ਵੇਚਣ ਵਾਲਾ ਵੀਰ ਲੈ ਜਾਂਦਾ।
ਠੀਕ ਹੈ, ਖੋਲ ਲੈ ਇਹਨੂੰ ਬਈ।
ਹਾਂਜੀ,
ਦੋਸਤੋ ਵੈੜ ਦੇਖੋ, ਦੂਜਾ ਸੂਆ, ਹਜੇ ਦਿਨ ਜ਼ਿਆਦਾ ਪਏ ਆ ਸੂਣ ਦੇ ਵਿੱਚ, 20-22 ਦਿਨ ਪਏ ਆ। ਨਾ ਤਾਂ ਬਰੀਡ ਕੁਆਲਿਟੀ ਵੱਲੋਂ ਤੁਹਾਨੂੰ ਕੋਈ ਇਹਦੇ 'ਚ ਕਮੀ ਲੱਗੇ, ਨਾ ਹਾਈਟ ਲੈਂਥ ਦੇ ਵਿੱਚ, ਤੇ ਦੂਜੀ ਗੱਲ ਜਿਹੜੀ ਬਿਊਟੀ ਹੈ ਉਹ ਵੀ ਗਾਂ ਦੀ ਚੰਗੀ ਹੈ। ਇਹ ਫਾਰਮਾਂ 'ਚੋਂ ਆਉਂਦੀਆਂ ਦੋਸਤੋ ਐਡੀਆਂ ਐਡੀਆਂ ਵਹਿੜਾਂ, ਤੇ ਉਹਦੇ ਕਰਕੇ ਥੋੜਾ ਜਿਹਾ ਧੱਕਾ ਜ਼ਰੂਰ ਕਰਦੀਆਂ ਜਦੋਂ ਤੁਰਦੀਆਂ ਉਹ ਆਪਦੀ ਮਰਜ਼ੀ ਦੇ ਨਾਲ। ਸੋ ਇਹ ਗਾਂ ਦੋਸਤੋ ਤੁਸੀਂ ਦੇਖੋ, ਕੋਸ਼ਿਸ਼ ਕਰ ਰਹੇ ਹਾਂ ਤੋਰ ਕੇ ਦਿਖਾਉਣ ਦੀ। ਹਜੇ ਕੱਚੀ ਵਹਿੜ ਆ, ਦਿਖਾਉਣੀਆਂ ਦੋ, ਜਿਵੇਂ ਇੱਕ ਤਿਆਰ ਗਾਂ ਸੀ ਤੇ ਦੂਜੀ ਜਿਹੜੀ ਸੂਈ ਸਵਾਈ ਸੀਗੀ, ਪਰ ਉਹ ਕਿਉਂਕਿ ਸੇਲ ਹੋ ਗਈਆਂ।
ਇਹਨੇ ਤੁਰਨਾ ਨਹੀਂ ਵੀਰੇ, ਇੱਥੇ ਗੇੜੇ ਕਢਾ ਦਿੰਦੇ ਆ।
ਚਲ ਆਈ ਬੰਦ ਫਿਰ ਨਹੀਂ ਤਾਂ। ਸੋ ਦੋਸਤੋ ਬਹੁਤਾ ਹਜੇ ਤੁਰਨਾ ਨਹੀਂ ਇਹਨੇ।
ਤੋ ਇਹ ਰਾਤ ਹੀ ਆਈ ਆ ਵੈੜ ਇਹ,
ਠੀਕ ਹੈ, ਸੋ ਹਜੇ ਰਾਤ ਹੀ ਆਈ ਹੈ। ਸੋ ਦੋਸਤੋ ਫੇਰ ਇਹਦੇ ਢਾਂਚੇ ਦੀ ਜੱਜਮੈਂਟ ਕਰੋ। ਮਾਫੀ ਚਾਹਾਂਗੇ ਵੀ ਫਾਰਮ ਚੋਂ ਰਾਤ ਹੀ ਆਈ ਹੈ, ਉਹਦੇ ਕਰਕੇ ਹਜੇ ਧਲਿਆਰੇ ਨਾਲ ਰੱਸੇ ਨਾਲ ਤੁਰਦੀ ਨਹੀਂ ਗੀ ਗਾਂ। ਜਦੋਂ ਉਹਨੂੰ ਤੁਸੀਂ ਕੋਈ ਭਰਾ ਵੇਖਣ ਆਊਗਾ ਫਿਰ ਇਹ ਆਦੀ ਹੋ ਜਾਣੀਆਂ ਹੁੰਦੀਆਂ ਗਾਵਾਂ ਉਹ ਤੋਂ ਬਾਅਦ।
ਕੀ ਫੁੱਲ ਹਾਈਟ ਆ ਵੀਰੇ, ਛੋਟੀ ਨਹੀਂ ਹਾਈਟ।
ਸਹੀ ਹੈ, ਹਾਈਟ ਲੈਂਥ ਫੁੱਲ ਆ ਦੋਸਤੋ, ਵੈਸੇ ਮੈਂ ਜੱਜਮੈਂਟ ਪਹਿਲਾਂ ਹੀ ਦੇ ਰਿਹਾ।
ਤਾਂ ਬਾਨਾ ਬੂਨਾ ਵੈੜ
ਹਵਾਨਾ ਬੜਾ ਚੰਗਾ ਬਣਾਊਗੀ, ਫਿਕਸ ਰੱਖੂਗੀ ਹਵਾਨਾ, ਖੁੱਚਾਂ ਤੋਂ ਉੱਤੇ ਹੈ।
ਸਾਰਾ ਫਿਕਸ ਹੀ ਕੱਢਣਾ ਵੀਰੇ।
ਉਹ ਦੁੱਧ ਦਾ ਤੁਹਾਡਾ ਅੰਦਾਜ਼ਾ ਵੀ ਤੁਸੀਂ ਕਿੰਨਾ ਚੋਲੋਗੇ। ਬਰੀਡ ਵਾਈਜ਼ ਟੌਪ ਦੀ ਇਹ ਵੈੜ ਤੁਸੀਂ ਵਿਕਰੀ ਵਾਲੀ ਦੇਖ ਰਹੇ ਹੋ। ਇੱਕ ਹੀ ਨਗ ਸੀਗਾ ਇਸ ਵੀਡੀਓ ਦੇ ਵਿੱਚ ਜਿਹੜਾ ਦਿਖਾਉਣਾ ਸੀ, ਪਹਿਲਾਂ ਹੀ ਦੱਸਤੀ ਹੈ ਕਹਾਣੀ ਤੁਹਾਨੂੰ ਵੀ ਦੋ ਗਾਵਾਂ, ਜਿਹੜੀ ਇੱਕ ਤਿਆਰ ਸੀ ਤੇ ਇੱਕ ਸੂਈ ਸਵਾਈ, ਦੋਨੇ ਵਿਕ ਗਈਆਂ। ਕੱਚੀ ਗਾਂ ਜੇ ਕੋਈ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ, ਫਾਰਮ ਦਾ ਕੰਮ ਕਰਨਾ ਚਾਹੁੰਦਾ, ਤਾਂ ਸੌਦਾ ਕਰ ਸਕਦੇ ਹੋ। ਜਦੋਂ ਨੂੰ ਸੂਗੀ, ਰੁੱਤ ਠੰਡ ਦੀ ਆ ਜਾਣੀ, ਕਿਉਂਕਿ 22 ਦਿਨ ਪਏ ਆ, ਅੱਸੂ ਵਾਲਾ ਪੱਖ ਹੋਊਗਾ ਤੇ ਰਾਤ ਦੀ ਠੰਡ ਹੋ ਜਾਣੀ ਹੈ। ਸੋ ਪੀਕ ਲੈਵਲ ਸੋਹਣਾ ਫੜ ਜੂਗੀ। ਧੰਨਵਾਦ।